ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੌਗਰ ਚੈਨਲ ਦੇ ਵਿੱਚ। ਦੇਖ ਸਕਦੇ ਹੋ ਸੁਹਾਗਾ ਮਾਰਨ ਲੱਗ ਗਏ, ਕਿਉਂਕਿ ਰਾਤ ਨੂੰ ਆਪਾਂ ਪਾਣੀ ਛੱਡਣਾ ਹੈ। ਪਾਣੀ ਦਾ ਇੱਕ ਕਿਆਰੇ 'ਚ ਛੱਡ ਤਾਂ ਤੁਹਾਨੂੰ ਜਾ ਕੇ ਵਿਖਾਵਾਂਗਾ। ਰਾਤੀ ਛੱਡ ਤਾਂ ਦਿੱਤਾ, ਪਰ 3 ਘੰਟੇ ਲਾਈਟ ਆਈ ਤੇ ਭਰੀਜਿਆ ਨਹੀਂ। ਬਾਕੀ ਬਣੇ ਰਹੋ ਮੇਰੇ ਵਲੌਗ ਦੇ ਵਿੱਚ। ਦੇਖ ਸਕਦੇ ਆਪਾਂ ਸੁਹਾਗਾ ਮਾਰਦੇ ਆ ਪਹਿਲੇ ਹਾਈਏ 'ਚ, ਪਹਿਲੇ ਹਾਈਏ 'ਚ। ਬੜਾ ਸੁੱਕ ਗਿਆ ਵਾਣ ਦਾ। ਕੰਪਿਊਟਰ ਨਹੀਂ ਲਵਾਇਆ ਕਿ ਆਪਾਂ ਐਂ ਲਵਾਤਾ ਝੋਨਾ। ਅੱਗੇ ਹੱਥ ਕੰਪਿਊਟਰ ਲਵਾ ਕੇ ਫੇਰ ਹੀ ਆਪਾਂ ਝੋਨਾ ਲਾਉਂਦੇ ਹੁੰਦੇ ਸੀ। ਐਤਕੀ ਆਪਾਂ ਬਿਨਾਂ ਕੰਪਿਊਟਰ ਤੋਂ ਝੋਨਾ ਲਾ ਕੇ ਵੇਖਾਂਗੇ ਐਤਕੀ ਆਪਾਂ। ਬਾਕੀ ਵਧੀਆ ਲੱਗਦਾ ਪਾਣੀ ਦਾ। ਆਪਾਂ ਹੌਲੀ ਹੌਲੀ ਚਲਾਈ ਜਾਂਦੇ ਆ, ਨਹੀਂ ਤੇ ਦੂਜੇ ਹਾਈਏ 'ਚ ਚਲਾਵਾਂਗੇ ਹੁਣ ਆਪਾਂ। ਦੂਜੇ ਹਾਈਏ 'ਚ ਵੀ ਵਧੀਆ ਚੱਲਦਾ ਟਰੈਕਟਰ। ਵੱਟ ਦੇ ਨਾਲ ਦੇਖੋ, ਜਮਾ ਵੱਟ ਦੇ ਨਾਲ ਨਾਲ ਲਾਈ ਜਾਂਦਾ ਮੁੰਡਾ ਚੋਬਰ ਮੇਰੇ ਵੀਰੋ। ਬਾਕੀ ਆਹ ਵੱਟ ਪਾਈ ਹੋਣੇ ਆਪਾਂ, ਆਹ ਵੇਖੋ ਵੱਟ ਦੇ ਨਾਲ ਨਾਲ ਲੈ ਕੇ ਜਾਊਂਗਾ। ਆਏਗਾ। ਤੁਸੀਂ ਵਧੀਆ ਦਿੰਦੇ ਹੋ ਸਪੋਰਟ YouTube channel ਤੇ, ਵਧੀਆ ਦਿਆ ਕਰੋ, ਜਿਵੇਂ ਬਣਾਈ ਰੱਖਦੇ ਹੋ ਪਿਆਰ, ਐਵੇਂ ਕਰੀ ਜਾਓ। ਆਪਾਂ ਸੁਹਾਗਾ ਮਾਰ ਲਈਏ, ਆ ਤਿੰਨ ਕਿਆਰਿਆਂ 'ਚ ਮਾਰਨਾ, ਫੇਰ ਮਿਲਦੇ ਹਾਂ ਆਪਾਂ।
ਹਾਂਜੀ ਗਾਇਸ, ਸ਼ਾਮ ਦੇ 5 ਵੱਜ ਗਏ। ਸੁਹਾਗਾ ਤਾਂ ਮਾਰਤਾ ਯਾਰ, ਇੰਨੀ ਜਗ੍ਹਾ ਰਹਿਤੀ, ਬਾਕੀ ਤਾਂ ਸਾਰੇ ਮਾਰਤਾ ਸੁਹਾਗਾ। ਆ ਪਨੀਰੀ ਦੇਖ ਸਕਦੇ, ਪਾਣੀ ਨਹੀਂ ਹੈਗਾ। ਬਸ ਅੱਜ ਰਾਤ ਨੂੰ 12 ਵਜੇ ਲਾਈਟ ਆ ਗਈ ਤੇ ਭਰ ਦਾਂਗੇ। ਹੁਣ ਬਸ ਵੱਟਾਂ ਪਾਉਣ ਚੱਲੇ ਆ। ਵੱਟਾਂ ਪਾ ਕੇ ਤੇ ਇੱਕ ਹੋਰ ਦੀ ਮੋਟਰ ਪੁੱਛਦੇ ਆ, ਜੇ ਮਿਲ ਗਈ ਤੇ ਦੋ ਮੋਟਰਾਂ ਦਾ ਪਾਣੀ ਛੱਡਾਂਗੇ। ਉਹ ਤਾਂ ਭਰਤਾ ਦੇਖ ਸਕਦੇ, ਉਹ ਗਿੱਲੀ ਗਿੱਲੀ ਹੋ ਗਈ ਸੀ, ਰਾਤ ਨੂੰ 3 ਵਜੇ ਲਾਈਟ ਚਲੀ ਗਈ ਸੀ। ਬਾਕੀ ਵੱਟਾਂ ਪਾ ਕੇ ਮਿਲਦੇ ਆ। ਤੇ ਗਾਇਸ, ਵੱਟਾਂ ਤਾਂ ਪਾਤੀਆਂ ਆਪਾਂ, 7 ਵੱਜ ਗਏ ਸ਼ਾਮ ਦੇ। ਖਾਲਾ ਵੀ ਬਣਾਤਾ ਤੇ ਬਾਕੀ ਤਿਆਰ ਹੀ ਹਵਾਨ ਆਪਣਾ। ਤੇ ਸਵੇਰੇ 8 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਮੋਟਰਾਂ ਦੀ ਲਾਈਟ ਆਊਗੀ, ਸਵੇਰੇ ਛੱਡਾਂਗੇ ਪਾਣੀ। ਬਸ ਹੁਣ ਆਪਾਂ ਜਾਂਦੇ ਹਾਂ ਰੂਟਾਵੀਟਰ ਲੈਣ, ਰੋਟਾਵੀਟਰ ਲਿਆਉਂਦੇ ਹਾਂ ਹੁਣ ਆਪਾਂ ਜਾ ਕੇ, ਤੇ ਤੁਹਾਨੂੰ ਦਿਖਾਉਣਾ ਨਾਲ ਦੀ ਨਾਲ, ਵਲੋਗ ਵਿੱਚ ਬਣੇ ਰਹੋ। ਵੇਖ ਸਕਦੇ ਗਾਇਸ, ਆਪਾਂ ਵੱਟਾਂ ਪਾ ਪੂ ਕੇ ਹੁਣ ਰੂਟਾਵੀਟਰ ਲੈਣ ਜਾਈ ਜਾਂਦੇ ਆ। ਥੋੜਾ ਹਨੇਰਾ ਜਿਹਾ ਹੋ ਗਿਆ, ਬਾਕੀ ਵਲੋਗ ਜਿੰਨਾ ਬਣੂਗਾ ਆਪਾਂ ਬਣਾਵਾਂਗੇ, ਬਣੇ ਰਹੋ ਵਲੋਗ ਦੇ ਨਾਲ। ਛੇਤੀ ਛੇਤੀ ਜਾਂਦੇ ਆ, ਤੁਹਾਨੂੰ ਵਲੋਗ ਵੀ ਵਿਖਾਉਣਾ ਹੈ, ਰੂਟਾਵੇਟਰ ਵੀ ਵਿਖਾਉਣਾ ਹੈ। ਫਾਰਮ ਟਰੈਕ 60 ਰੂਟਾਵੇਟਰ ਆ। ਤੇ ਇੱਕ ਹੋਰ ਵੀ ਆਏ ਹੋਏ ਬੰਦੇ ਆਪਣਾ ਟਰੈਕਟਰ ਵੇਖਣਾ ਆਪਣਾ, ਉਹ ਵੇਚਣ ਵਾਸਤੇ, ਬਾਕੀ ਉਹ ਵੀ ਵਿਖਾਵਾਂਗਾ ਮੈਂ ਤੁਹਾਨੂੰ, ਬਣੇ ਰਹੋ ਵਲੋਗ। ਠੀਕ ਹੈ, ਸਵੇਰ ਹੋ ਗਈ, ਦੇਖ ਸਕਦੇ ਹੋ ਆਪਾਂ ਰੂਟਾਵੇਟਰ ਲੈ ਆਂਦਾ ਸੀ, ਚੈੱਕ ਕਰਦੇ ਪਏ ਆ। ਇਹ ਵਿਖਾਉਣਾ ਤੁਹਾਨੂੰ ਲਾਗੇ ਜਾ ਕੇ। ਡੈਡੀ ਚਲਾਈ ਜਾਂਦੇ ਅੱਜ ਫੇਰ। ਵਾਹਨ ਵਾਹੇ ਤੋਂ ਮਨਾ, ਵਾਹੀ ਜਾਂਦੇ ਆ, ਵਾਹੀ ਨਹੀਂ ਦੇਖ ਸਕਦੇ।
ਵਧੀਆ ਚੱਲਦਾ ਪਿਆ ਰੂਟਾਵੇਟਰ ਇਹ, ਦੇਖ ਸਕਦੇ ਤੁਸੀਂ ਮਿੱਟੀ ਵੀ ਫੁੱਲ ਭਰਦਾ ਕਰਾ। ਇੱਥੇ ਸਬਜ਼ੀ ਲਾਉਣ ਵਾਸਤੇ ਜਗ੍ਹਾ ਬਣਾ ਲਾਂਗੇ ਨਾਲੇ। ਬਸ ਲਾਈਟ ਅੱਜ 8 ਵਜੇ ਆਊਗੀ, 1 ਘੰਟਾ ਰਹਿ ਗਿਆ, 7 ਵੱਜ ਗਿਆ ਤੇ ਫੇਰ ਆਪਾਂ ਪਾਣੀ ਛੱਡਾਂਗੇ ਵਾਹਣ 'ਚ, ਦੇਖਾਂਗੇ ਕੀ ਪਤਾ ਇੱਥੇ ਵੀ ਛੱਡ ਦਈਏ। ਹਾਂਜੀ ਗਾਇਸ, ਅੱਜ ਦੇ ਵਲੋਗ ਵਿੱਚ ਇੰਨਾ ਸੀ। ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।